ਬਜ਼ੁਰਗਾਂ ਦੇ ਦੱਸੇ ਹੋਏ ਨੁਕਤੇ ਅਪਣਾਉਣਾ ਬਹੁਤ ਕੰਮ ਆਉਣਗੇ। ਨੰਬਰ ਇੱਕ, ਵਾਲਾਂ ਨੂੰ ਧੋਣ ਤੋਂ ਪਹਿਲਾਂ ਇਹਨਾਂ ਵਿੱਚ ਤੇਲ ਦੀ ਚੰਗੀ ਤਰ੍ਹਾਂ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਵਾਲਾਂ ਦਾ ਝੜਨਾ, ਚਿੱਟੇ ਹੋਣਾ, ਸਿਰ ਦਰਦ ਹੋਣਾ ਆਦਿ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਦੋ, ਜੇਕਰ ਪੇਟ ਵਿੱਚ ਦਰਦ ਹੈ ਤਾਂ ਗੈਸ ਬਣ ਰਹੀ ਹੈ ਤਾਂ ਇੱਕ ਛੋਟਾ ਚਮਚ ਅਜਵਾਇਣ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਣੀ ਦੇ ਨਾਲ ਲੈ ਲਓ, ਤੁਰੰਤ ਆਰਾਮ ਮਿਲੇਗਾ। ਨੰਬਰ ਤਿੰਨ, ਬਣੀ ਹੋਈ ਚਾਹ ਪੱਤੀ ਨੂੰ ਸੁਕਾ ਕੇ ਜੇਕਰ ਤੁਸੀਂ ਕਮਰੇ ਵਿੱਚ ਧੂੰਆਂ ਕਰ ਦਿੰਦੇ ਹੋ ਤਾਂ ਇਸ ਨਾਲ ਮੱਖੀ ਮੱਛਰ ਭੱਜ ਜਾਂਦੇ ਹਨ। ਨੰਬਰ ਚਾਰ, ਸੌਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕਦੇ ਵੀ ਉਲਟਾ ਮੂੰਹ ਕਰਕੇ ਨਾ ਸੋਵੋ। ਇਸ ਨਾਲ ਸਿੱਧਾ ਅਸਰ ਦਿਲ ਉੱਪਰ ਪੈਂਦਾ ਹੈ, ਜਿਸ ਨਾਲ ਦਿਲ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਸਿਰਹਾਣਾ ਲੈ ਕੇ ਸੌਂਦੇ ਹੋ ਤਾਂ ਇਸ ਨਾਲ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਜਾਂਦੀ ਹੈ, ਜਿਸ ਨਾਲ ਕਮਰ ਵਿੱਚ ਅਕਸਰ ਦਰਦ ਰਹਿਣ ਲੱਗ ਜਾਂਦਾ ਹੈ। ਨੰਬਰ ਛੇ, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਆਪਣੇ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰਦੀਆਂ ਹਨ, ਉਹਨਾਂ ਨੂੰ ਕੋਈ ਵੀ ਬਿਮਾਰੀ ਛੂਹ ਨਹੀਂ ਸਕਦੀ ਤੇ ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਤੇਜ਼ ਹੁੰਦੀ ਹੈ। ਨੰਬਰ ਸੱਤ, ਜੇਕਰ ਕਿਸੇ ਵਿਅਕਤੀ ਨੂੰ ਲਕਵਾ ਹੋ ਜਾਵੇ ਤਾਂ ਉਸ ਦੇ ਨੱਕ ਵਿੱਚ ਦੇਸੀ ਘਿਓ, ਗਾਂ ਦਾ ਦੁੱਧ ਪਾ ਦੇਵੋ। ਇਸ ਦੇ ਨਾਲ ਪੰਦਰਾਂ ਮਿੰਟਾਂ ਵਿੱਚ ਲਕਵਾ ਠੀਕ ਹੋ ਜਾਵੇਗਾ। ਨੰਬਰ ਅੱਠ, ਰੋਜ਼ਾਨਾ ਦਹੀਂ ਦਾ ਸੇਵਨ ਕਰਨ ਨਾਲ ਤੁਸੀਂ ਕੈਂਸਰ ਤੋਂ ਬਚੇ ਰਹਿ ਸਕਦੇ ਹੋ ਤੇ ਨਾਲ ਹੀ ਪੇਟ ਦੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਹਨ। ਨੰਬਰ ਨੌ, ਕੱਚੇ ਆਲੂ ਵਿੱਚੋਂ ਰਸ ਕੱਢ ਲਓ, ਫਿਰ ਇਸ ਵਿੱਚ ਕੱਚਾ ਦੁੱਧ ਮਿਕਸ ਕਰਕੇ ਇੱਕ ਪੇਸਟ ਤਿਆਰ ਕਰ ਲਓ। ਫਿਰ ਇਸ ਨੂੰ ਰੋਜ਼ਾਨਾ ਆਪਣੇ ਦਾਗ ਵਾਲੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਦਾਗ ਸਾਫ਼ ਹੋ ਜਾਣ ਲੱਗ ਜਾਣਗੇ। ਨੰਬਰ ਦਸ, ਦਿਨ ਵਿੱਚ ਥੋੜ੍ਹਾ ਥੋੜ੍ਹਾ ਕੁਝ ਨਾ ਕੁਝ ਖਾ ਲਿਆ ਕਰੋ। ਇਸ ਨਾਲ ਸਰੀਰ ਸਹੀ ਰਹਿੰਦਾ ਹੈ। ਖਾਣੇ ਵਿੱਚ ਲੰਮਾ ਗੈਪ ਨਹੀਂ ਪੈਣਾ ਚਾਹੀਦਾ। ਨੰਬਰ ਗਿਆਰਾਂ, ਜੇਕਰ ਤੁਸੀਂ ਖੜ੍ਹੇ ਹੋ ਕੇ ਪਜਾਮਾ ਪਾਉਂਦੇ ਹੋ ਤਾਂ ਫਿਰ ਆਪਣੇ ਵਾਲਾਂ ਨੂੰ ਕੰਘੀ ਕਰਦੇ ਹੋ ਤਾਂ ਇਸ ਨਾਲ ਘਰ ਦੀ ਬਰਕਤ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਰਾਤ ਨੂੰ ਮੇਥੀ ਨੂੰ ਭਿਓ ਕੇ ਸਵੇਰੇ ਇਸ ਨੂੰ ਪੀਸ ਕੇ ਇਸ ਵਿੱਚ ਦੁੱਧ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਪੇਸਟ ਬਣਾ ਕੇ ਲਗਾਉਂਦੇ ਹੋ ਤਾਂ ਇਸ ਨਾਲ ਚਿਹਰੇ ਦੇ ਟਾਈਟ ਹੋ ਚਿਹਰਾ ਟਾਈਟ ਹੋ ਜਾਂਦਾ ਹੈ, ਨਾਲ ਹੀ ਚਿਹਰੇ 'ਤੇ ਚਮਕ ਆਉਂਦੀ ਹੈ। ਨੰਬਰ ਤੇਰਾਂ, ਜੇਕਰ ਤੁਸੀਂ ਨਹਾਉਣ ਵਾਲੀ ਜਗ੍ਹਾ 'ਤੇ ਪਿਸ਼ਾਬ ਕਰਦੇ ਹੋ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਨੰਬਰ ਚੌਦਾਂ, ਜੋੜਾਂ ਉੱਪਰ ਅਦਰਕ ਦਾ ਰਸ ਕੋਸਾ ਕਰਕੇ ਲਗਾਉਣ ਨਾਲ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਪੰਦਰਾਂ, ਗਲੀਸਰੀਨ ਵਿੱਚ ਚੀਨੀ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਹਲਕੇ ਹੱਥਾਂ ਨਾਲ ਰਗੜਨ ਨਾਲ ਚਿਹਰੇ ਦੀ ਡੈਡ ਸਕਿਨ ਨਿਕਲ ਜਾਂਦੀ ਹੈ, ਜਿਸ ਨਾਲ ਚਿਹਰੇ ਉੱਪਰ ਚਮਕ ਆਉਂਦੀ ਹੈ। ਨੰਬਰ ਸੋਲਾਂ, ਰੋਜ਼ਾਨਾ ਜੇਕਰ ਤੁਸੀਂ ਸੌਣ ਤੋਂ ਪਹਿਲਾਂ ਇੱਕ ਗਲਾਸ ਗੁਨਗੁਨਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਸਾਹ ਦੀ ਨਾਲੀ ਖੁੱਲ੍ਹ ਜਾਂਦੀ ਹੈ ਅਤੇ ਨਾਲ ਹੀ ਸਰੀਰ ਦੀ ਚੰਗੀ ਤਰ੍ਹਾਂ ਨਾਲ ਸਫਾਈ ਹੋ ਜਾਂਦੀ ਹੈ। ਨੰਬਰ ਸਤਾਰਾਂ, ਜੇਕਰ ਤੁਹਾਨੂੰ ਸਰੀਰਕ ਕਮਜ਼ੋਰੀ ਹੈ ਤਾਂ ਰੋਜ਼ਾਨਾ ਤਿੰਨ ਖਜੂਰਾਂ ਦਾ ਸੇਵਨ ਕਰੋ। ਇਸ ਨਾਲ ਸਰੀਰ ਦੀ ਕਮਜ਼ੋਰੀ ਨੂੰ ਬਹੁਤ ਹੀ ਆਸਾਨੀ ਨਾਲ ਦੂਰ ਕੀਤਾ ਜਾ ਸਕਦਾ ਹੈ। ਨੰਬਰ ਅਠਾਰਾਂ, ਜਿਹੜੇ ਲੋਕ ਬੇਸਣ ਦੀ ਜਗ੍ਹਾ 'ਤੇ ਆਪਣੇ ਚਿਹਰੇ ਨੂੰ ਸਾਬਣ ਨਾਲ ਧੋ ਲੈਂਦੇ ਹਨ, ਉਹਨਾਂ ਦੇ ਚਿਹਰੇ 'ਤੇ ਚਮਕ ਆਉਂਦੀ ਹੈ, ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ ਉੱਨੀ, ਜੇਕਰ ਕੋਈ ਪਰਾਈ ਔਰਤ ਦੇਖ ਕੇ ਹੱਸਣ ਲੱਗ ਜਾਵੇ ਤਾਂ ਸਮਝ ਲਓ ਕਿ ਦੋ ਘਰਾਂ ਦੀ ਬਰਬਾਦੀ ਹੋਣ ਲੱਗ ਗਈ। ਨੰਬਰ ਵੀਹ, ਜੇਕਰ ਤੁਸੀਂ ਪੱਕਿਆ ਹੋਇਆ ਅੰਬ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਰੰਗ ਵਿੱਚ ਨਿਖਾਰ ਆਉਣ ਲੱਗ ਜਾਂਦਾ ਹੈ। ਨੰਬਰ ਇੱਕੀ, ਸਵੇਰੇ ਉੱਠਣ ਸਾਰ ਆਪਣੇ ਵਾਲਾਂ ਵਿੱਚ ਕੰਘੀ ਕਰ ਲਓ, ਇਸ ਨਾਲ ਸਰੀਰ ਦਾ ਖੂਨ ਸਹੀ ਹੋ ਰਹੇਗਾ ਅਤੇ ਨਾਲ ਹੀ ਦਿਮਾਗ ਨੂੰ ਵੀ ਤਾਕਤ ਮਿਲੇਗੀ। ਨੰਬਰ ਬਾਈ, ਜੇਕਰ ਤੁਸੀਂ ਇਸ਼ਨਾਨ ਕਰਨ ਤੋਂ ਪਹਿਲਾਂ ਇਹ ਕੰਮ ਕਰ ਲੈਂਦੇ ਹੋ ਤਾਂ ਇਸ ਨਾਲ ਜਲਦੀ ਬੁਢਾਪਾ ਨਹੀਂ ਆਵੇਗਾ। ਸਵੇਰੇ ਜਲਦੀ ਇਸ਼ਨਾਨ ਕਰਨ ਨਾਲ ਸੌ ਸਾਦੇ ਪਾਣੀ ਨਾਲ ਇਸ਼ਨਾਨ ਕਰਨਾ ਚਾਹੀਦਾ ਹੈ ਅਤੇ ਨਾਲ ਹੀ ਇਸ਼ਨਾਨ ਕਰਨ ਤੋਂ ਪਹਿਲਾਂ ਇੱਕ ਕੇਲਾ ਖਾ ਲਓ। ਇਸ਼ਨਾਨ ਕਰਨ ਤੋਂ ਬਾਅਦ ਇੱਕ ਗਲਾਸ ਪਾਣੀ ਜ਼ਰੂਰ ਪੀ ਲਓ। ਨੰਬਰ ਤੇਈ, ਖਾਣਾ ਖਾਣ ਤੋਂ ਤੁਰੰਤ ਬਾਅਦ ਜੇਕਰ ਤੁਸੀਂ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਮੈਦਾ ਸੁੰਗੜ ਜਾਂਦਾ ਹੈ, ਇੱਕ ਇਸ ਕਰਕੇ ਪਾਣੀ ਇੱਕ ਘੰਟੇ ਬਾਅਦ ਹੀ ਪੀਓ। ਨੰਬਰ ਚੌਵੀ, ਇੱਕ ਚਮਚ ਪੁਦੀਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਅਤੇ ਕਾਲਾ ਨਮਕ ਮਿਲਾ ਕੇ ਇੱਕ ਹਫ਼ਤੇ ਵਿੱਚ ਸੇਵਨ ਕਰਨ ਨਾਲ ਲੀਵਰ ਪੂਰੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ ਪੱਚੀ, ਦੁੱਧ ਵਿੱਚ ਸੌਂਫ ਮਿਕਸ ਕਰਕੇ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ, ਨਾਲ ਹੀ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਛੱਬੀ, ਵਾਲਾਂ ਵਿੱਚ ਜੇਕਰ ਤੁਸੀਂ ਅਰੰਡੀ ਦੇ ਤੇਲ ਦੀ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਵਾਲ ਟੁੱਟਣੇ ਬੰਦ ਹੋ ਜਾਂਦੇ ਹਨ ਅਤੇ ਨਾਲ ਹੀ ਵਾਲਾਂ ਦੀ ਚਮਕ ਵੱਧਦੀ ਹੈ। ਨੰਬਰ ਸਤਾਈ, ਸਰਦੀਆਂ ਦੇ ਮੌਸਮ ਵਿੱਚ ਬਾਥੂ ਦਾ ਸਾਗ ਖਾਣ ਨਾਲ ਪਾਚਨ ਵਿੱਚ ਸੁਧਾਰ ਆਉਂਦਾ ਹੈ ਅਤੇ ਨਾਲ ਹੀ ਕਬਜ਼ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਅਠਾਈ, ਸਰ੍ਹੋਂ ਦਾ ਤੇਲ, ਜੈਤੂਨ ਦੇ ਤੇਲ, ਇੱਕ ਚਮਚ ਅਜਵਾਇਣ ਅਤੇ ਥੋੜ੍ਹਾ ਜਿਹਾ ਮੇਥੀ ਦਾਣਾ ਮਿਕਸ ਕਰਕੇ ਗੁਰੂ ਇਸ ਨੂੰ ਗਰਮ ਕਰ ਲਓ ਅਤੇ ਫਿਰ ਇਸ ਤੇਲ ਨਾਲ ਆਪਣੇ ਪੇਟ ਦੀ ਹਲਕੇ ਹੱਥਾਂ ਨਾਲ ਮਾਲਿਸ਼ ਕਰ ਲਓ, ਇਸ ਨਾਲ ਪੇਟ ਦੀ ਚਰਬੀ ਖਤਮ ਹੋ ਜਾਵੇਗੀ। ਨੰਬਰ ਉਨੱਤੀ, ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਤੀਹ, ਜੇਕਰ ਤੁਸੀਂ ਰੋਜ਼ਾਨਾ ਆਪਣੇ ਚਿਹਰੇ ਉੱਪਰ ਪਪੀਤੇ ਦਾ ਰਸ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀ ਚਮਕ ਸੌ ਸਾਲ ਤੱਕ ਵੀ ਨਹੀਂ ਨਹੀਂ ਜਾਂਦੀ। ਨੰਬਰ ਇਕੱਤੀ, ਜੇਕਰ ਘਰ ਵਿੱਚ ਬਹੁਤ ਸਾਰੇ ਚੂਹੇ ਹਨ ਤਾਂ ਲਸਣ ਨੂੰ ਪੀ ਪੀਸ ਕੇ ਪਾਣੀ ਵਿੱਚ ਪਾ ਕੇ ਇੱਕ ਘੋਲ ਤਿਆਰ ਕਰ ਲਓ, ਫਿਰ ਇਸ ਪਾਣੀ ਨੂੰ ਉਸ ਰਸਤੇ ਉੱਪਰ ਛਿੜਕ ਦਿਓ ਜਿਸ ਰਸਤੇ ਉੱਪਰ ਚੂਹੇ ਆਉਂਦੇ ਹਨ, ਇਸ ਨਾਲ ਸਾਰੇ ਚੂਹੇ ਭੱਜ ਜਾਣਗੇ। ਨੰਬਰ ਬੱਤੀ, ਰਾਤ ਨੂੰ ਧੁੰਨੀ ਵਿੱਚ ਤੇਲ ਪਾਉਣ ਨਾਲ ਸਰੀਰ ਸਹੀ ਰਹਿੰਦਾ ਅਤੇ ਨਾਲ ਹੀ ਦਿਮਾਗ ਵੀ ਤੇਜ਼ੀ ਨਾਲ ਕੰਮ ਕਰਨ ਲੱਗ ਜਾਂਦਾ ਹੈ। ਨੰਬਰ ਤੇਤੀ, ਲਸਣ ਦਾ ਸੇਵਨ ਕਰਨ ਨਾਲ ਹੱਡੀਆਂ ਦੀ ਮਜ਼ਬੂਤੀ ਮਿਲਦੀ ਹੈ, ਕਿਉਂਕਿ ਇਸ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ ਜੋ ਹੱਡੀਆਂ ਜੋੜਾਂ ਦੇ ਦਰਦ ਤੋਂ ਦੂਰ ਰਹਿੰਦਾ ਹੈ। ਨੰਬਰ ਚੌਂਤੀ, ਜੇਕਰ ਤੁਸੀਂ ਸ਼ੈਂਪੂ ਵਿੱਚ ਐਲੋਵੇਰਾ ਜੈਲ ਮਿਲਾ ਕੇ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਦੀ ਖੁਜਲੀ ਨੂੰ ਖਤਮ ਕੀਤਾ ਜਾ ਸਕਦਾ ਹੈ। ਨੰਬਰ ਪੈਂਤੀ, ਜਿਹੜੇ ਲੋਕ ਰੋਜ਼ਾਨਾ ਖੀਰੇ ਦਾ ਸੇਵਨ ਕਰਦੇ ਹਨ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਛੱਤੀ, ਜੇਕਰ ਤੁਹਾਨੂੰ ਸਾਹ ਲੈਣ ਵਿੱਚ ਸਮੱਸਿਆ ਹੋ ਰਹੀ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਪੇਟ ਅੰਦਰ ਪੱਥਰੀ ਦੀ ਸਮੱਸਿਆ ਹੈ। ਨੰਬਰ ਸੈਂਤੀ, ਡਾਰਕ ਸਰਕਲ ਨੂੰ ਘੱਟ ਕਰਨ ਲਈ ਜੇਕਰ ਰਾਤ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਲੂ ਦੇ ਰਸ ਵਿੱਚ ਐਲੋਵੇਰਾ ਜੈਲ ਮਿਲਾ ਕੇ ਲਗਾ ਲੈਂਦੇ ਹੋ ਤਾਂ ਇਸ ਨਾਲ ਡਾਕਟਰ ਸਰਕਲ ਡਾਰਕ ਸਰਕਲ ਘੱਟ ਹੋ ਜਾਂਦੇ ਹਨ। ਨੰਬਰ ਅਠੱਤੀ, ਸਕਿਨ ਦੇ ਦਾਗ ਧੱਬੇ ਖਤਮ ਕਰਨੇ ਤੇ ਨਾਰੀਅਲ ਦੇ ਤੇਲ ਵਿੱਚ ਕਪੂਰ ਕਾੜ ਕੇ ਰੱਖ ਲਓ, ਇਸ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਣਗੇ ਅਤੇ ਨਾਲ ਹੀ ਜਲੇ ਹੋਏ ਦੇ ਜਲੇ ਹੋਏ ਤੇ ਨਿਸ਼ਾਨ ਵੀ ਮਿਟ ਜਾਣਗੇ। ਨੰਬਰ ਉਨਤਾਲੀ, ਜੇਕਰ ਤੁਸੀਂ ਕੱਚਾ ਸ਼ਲਗਮ ਖਾ ਲੈਂਦੇ ਹੋ ਤਾਂ ਇਸ ਨਾਲ ਦਿਮਾਗ ਤੇ ਨਜ਼ਰ ਤੇਜ਼ ਹੋ ਹੁੰਦੀ ਹੈ। ਨੰਬਰ ਚਾਲੀ, ਜੇਕਰ ਤੁਸੀਂ ਬੇਸਣ ਵਿੱਚ ਦਹੀਂ ਮਿਕਸ ਕਰਕੇ ਚਿਹਰੇ ਉੱਪਰ ਲਗਾ ਲੈਂਦੇ ਹੋ ਅਤੇ ਸੁੱਕਣ ਤੋਂ ਬਾਅਦ ਰਗੜ ਕੇ ਲਾ ਦਿੰਦੇ ਹੋ ਤਾਂ ਇਸ ਨਾਲ ਚਿਹਰੇ ਦੇ ਅਣਚਾਹੇ ਵਾਲ ਨਿਕਲ ਜਾਣਗੇ। ਨੰਬਰ ਇਕਤਾਲੀ, ਸੌਣ ਤੋਂ ਪਹਿਲਾਂ ਅਤੇ ਉੱਠਣ ਤੋਂ ਬਾਅਦ ਜੇਕਰ ਤੁਸੀਂ ਇੱਕ ਗਲਾਸ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਯਾਦਾਸ਼ਤ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਨੰਬਰ ਬਿਆਲੀ, ਖਾਣਾ ਖਾਣ ਤੋਂ ਤੁਰੰਤ ਬਾਅਦ ਜੇਕਰ ਤੁਸੀਂ ਕੋਈ ਵੀ ਕੋਲਡ ਡਰਿੰਕ ਪੀ ਲੈਂਦੇ ਤਾਂ ਇਸ ਨਾਲ ਤੁਹਾਡਾ ਸਰ ਸ਼ੂਗਰ ਲੈਵਲ ਬਹੁਤ ਹੀ ਤੇਜ਼ੀ ਨਾਲ ਵੱਧ ਜਾਂਦਾ ਹੈ ਅਤੇ ਇਸ ਨਾਲ ਕਈ ਵੀ ਖਾਣਾ ਖਾਣ ਤੋਂ ਬਾਅਦ ਕਦੇ ਵੀ ਕੋਲਡ ਡਰਿੰਕ ਦਾ ਸੇਵਨ ਨਾ ਕਰੋ। ਨੰਬਰ ਤਰਤਾਲੀ, ਥੋੜ੍ਹੇ ਜਿਹੇ ਸ਼ਹਿਦ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਸਵੇਰੇ ਸ਼ਾਮ ਲੈਣ ਨਾਲ ਨਿਕਲਿਆ ਹੋਇਆ ਪੇਟ ਦਿਨਾਂ ਵਿੱਚ ਹੀ ਅੰਦਰ ਹੋ ਜਾਂਦਾ ਹੈ। ਨੰਬਰ ਚਾਲੀ, ਕਾਲਾ ਨਮਕ ਖਾਣ ਨਾਲ ਜੋੜਾਂ ਦੇ ਦਰਦ ਅਤੇ ਅੰਕੜਿਆਂ ਤੋਂ ਘੱਟ ਕੀਤਾ ਜਾ ਸਕਦਾ। ਇਸ ਦੇ ਨਾਲ ਹੀ ਕਬਜ਼, ਗੈਸ ਦੀ ਸਮੱਸਿਆ ਨੂੰ ਵੀ ਖਤਮ ਕਰਦਾ ਹੈ। ਨੰਬਰ ਪੰਤਾਲੀ, ਜੇਕਰ ਨਹੁੰ ਦੇ ਨਹੁੰਆਂ ਦੇ ਵਧਣ ਨੂੰ ਤੋਂ ਪਰੇਸ਼ਾਨ ਹੋ ਤਾਂ ਨਹੁੰਆਂ ਨੂੰ ਕੱਟ ਕੇ ਉਹਨਾਂ ਉੱਪਰ ਸ਼ਲਗਮ ਦੇ ਪੱਤੇ ਰਗੜ ਲਓ, ਇਸ ਨਾਲ ਨਹੁੰ ਘੱਟ ਵਧਣਗੇ। ਨੰਬਰ ਛਿਆਲੀ, ਜੇਕਰ ਤੁਸੀਂ ਜਲੇ ਹੋਏ ਰੋਟੀ ਖਾਣਾ ਚਾਹੁੰਦੇ ਹੋ ਤਾਂ ਇਸ ਨਾਲ ਲੀਵਰ ਸੁੰਗੜਨ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਸੰਤਾਲੀ ਸੈਂਤੀ, ਜੇਕਰ ਤੁਸੀਂ ਲੋਹੇ ਦੇ ਬਰਤਨ ਵਿੱਚ ਦੁੱਧ ਪੀਂਦੇ ਹੋ ਤਾਂ ਇਸ ਨਾਲ ਤੁਹਾਡਾ ਹਾਜ਼ਮਾ ਖਰਾਬ ਹੋ ਹੋ ਸਕਦਾ ਹੈ। ਨੰਬਰ ਅਠਤਾਲੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਸਵੇਰੇ ਖਾਲੀ ਪੇਟ ਰੋਜ਼ਾਨਾ ਇੱਕ ਸੇਬ ਖਾ ਲਓ, ਇਸ ਨਾਲ ਤੁਹਾਡਾ ਚਿਹਰੇ ਹੀ ਕੁਝ ਦਿਨਾਂ ਵਿੱਚ ਚਮਕਣ ਲੱਗ ਜਾਵੇਗਾ। ਨੰਬਰ ਉਣੰਜਾ, ਜੇਕਰ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਉਸ ਉੱਪਰ ਕੇਲੇ ਦਾ ਗੁੱਦਾ ਲਗਾ ਲਓ, ਇਸ ਨਾਲ ਜਲਣ ਨੂੰ ਘੱਟ ਕੀਤਾ ਜਾ ਸਕਦਾ ਹੈ। ਨੰਬਰ ਪੰਜਾਹ, ਜੇਕਰ ਤੁਸੀਂ ਸਵੇਰ ਦੇ ਸਮੇਂ ਖਾਲੀ ਪੇਟ ਗੁੜ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਇਸ ਨਾਲ ਤੁਹਾਨੂੰ ਕਦੇ ਵੀ ਗੈਸ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਮੇਰੇ ਦੋਸਤੋ, ਜੇਕਰ ਇਸ ਤੁਸੀਂ ਕਿਸੇ ਵੀ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਸ ਨੂੰ ਅਪਣਾਉਣਾ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਅਤੇ ਨਾਲ ਹੀ ਆਪਣੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।